ਲਓ ਜੀ, ਆਪਣੀ ਨਾ ਇਟਾਲੀਅਨ Passport ਪਰ ਹੁਣ ਪਹਿਲੀ ਫੜਨੀ ਆਪਾਂ ਨੇ ਫਲਾਈਟ, ਪਰ ਸਾਲ ਤਾਂ ਹੋਏ ਗਿਆ, ਸਾਲ ਹੋ ਗਿਆ, ਬਸ ਇਦਾਂ ਹੀ ਨਿਕਲ ਗਿਆ ਟਾਈਮ। ਜੇ ਲਾਗ ਪਾਸ ਘੁੰਮੇ ਆ ਤਾਂ ਗੱਡੀ 'ਚ ਘੁੰਮਦੇ ਰਹੇ ਆ, ਗੱਡੀ 'ਚ ਅੱਜ ਤੱਕ ਦੇਖਿਆ ਨਹੀਂ ਕਿਸੇ ਨੇ। ਬਾਕੀ ਅੱਜ ਦੇਖਦੇ ਆ ਵੀ ਇਹਨੂੰ ਦੇਖਦੇ ਆ ਕਿ ਨਹੀਂ, ਨਹੀਂ ਤਾਂ ਆਪਣੀ ਪਹਿਲੀ ਫਲਾਈਟ ਆ ਜੇ। ਲਓ ਜੀ, ਬੋਰਡਿੰਗ ਹੋ ਗਈ ਤੇ ਹੁਣ ਚੱਲਦੇ ਆ ਜਹਾਜ਼ 'ਚ। ਬੱਸ 'ਚ ਬੈਠ ਕੇ ਜਹਾਜ਼ ਤੱਕ ਜਾਣਾ। ਵੀ ਮੌਸਮ ਵੀ ਬੜਾ ਘੈਂਟ ਅੱਜ, ਗਾਹਾਂ ਸਪੇਨ 'ਚ ਵੀ ਮੀਂਹ ਦੱਸਿਆ ਹੋਇਆ। ਲਓ ਜੀ, ਲਾਈਨ ਦੇ ਵਿੱਚ ਲੱਗ ਗਏ ਤੇ ਟ੍ਰਿਪ ਹੈਗਾ ਜੀ ਆਪਣਾ ਇਹ ਸਪੇਨ ਦਾ। ਤੁਹਾਨੂੰ ਸਪੇਨ ਘੁਮਾਉਣੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆ ਬੰਦੇ ਨਾਲ ਆਪਣੇ। ਚਲੋ ਫਿਰ ਤੁਹਾਨੂੰ ਗਾਹਾਂ ਨਾਲ ਦੀ ਨਾਲ ਅਪਡੇਟ ਦਿੰਦੇ ਰਹਿੰਦੇ ਆ। ਆ ਇੱਕ ਵਾਰੀ ਕਰ ਲਈਏ ਕਾਗਜ਼ ਪੱਤਰਾਂ ਦਾ ਕੰਮ। ਲਓ ਜੀ, ਫਲਾਈਟ ਹੋਣ ਲੱਗੀ ਸ਼ੋਅ ਆਪਣੀ ਹੈਗੀ ਆ ਅੱਠ ਵਜੇ ਵਾਲੀ, ਪੰਦਰਾਂ ਤੇ ਪੱਚੀ ਨੰਬਰ ਆ ਆਪਣੀ ਬਰਚੇਲੋਨਾ। ਲਓ ਜੀ, ਬੈਗਾਂ ਦਾ ਹੋ ਗਿਆ ਕੰਮ ਆਪਣਾ ਜਦ, ਤੇ ਹੁਣ ਇਮੀਗ੍ਰੇਸ਼ਨ ਬਾ ਅੰਦਰ ਐਂਟਰੀ ਕਰਤੀ, ਤੇ ਇਮੀਗ੍ਰੇਸ਼ਨ ਹੋਏ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ, ਕਿਉਂਕਿ ਅੰਦਰ ਵੀਡੀਓ ਨਹੀਂ ਬਣਨੀ ਹੈਗੀ, ਥੋੜ੍ਹੀ ਜਿਹੀ ਊਂ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਉਹਨਾਂ ਨੇ ਫੋਨ ਵਗੈਰਾ ਆਪਣੇ ਰਖਾ ਲੈਣੇ ਹੁਣ। ਲਓ ਜੀ, ਇੱਦਾਂ ਯੂਰਪ ਦਾ ਸਿਸਟਮ ਸਾਰਾ ਬਾਹਰ, ਜਿਵੇਂ ਇੰਡੀਆ ਦਾ ਸਿਸਟਮ, ਉਹਨਾਂ ਦੇ ਵਿੱਚ ਆਪਣਾ ਘੜੀਆਂ ਵਗੈਰਾ ਇਲੈਕਟ੍ਰੋਨਿਕ ਸਮਾਨ ਰੱਖਣਾ ਡੱਬਿਆਂ ਦੇ ਵਿੱਚ। ਬਾਕੀ ਦੇਖਦੇ ਹਾਂ ਇਟਾਲੀਅਨ Passport ਵਾਲਾ ਵੀ ਵੱਖਰੀ ਆ ਲਾਈਨ ਲੂਨ ਕਿ ਇਹਨਾਂ ਦੇ ਵਿੱਚ ਆ ਰਲਮਾ ਮਿਲਮਾ ਸਾਰਾ।
ਲੈ ਵੀ ਆਹ ਤੜਕੇ ਦਾ ਉੱਠਿਆ ਹੋਇਆ ਸਾਡਾ ਬੰਦਾ, ਇਹ ਸੁੱਤਾ ਵੀ ਨਹੀਂ ਸਾਰੀ ਰਾਤ। ਹੈਂ, ਸਪੇਨ ਜਾਣਾ ਹੈ ਹੁਣ ਸੰਗ ਦਾ। ਲਓ ਜੀ, ਏਅਰਪੋਰਟ ਉੱਪਰ ਤੇ ਤੁਹਾਨੂੰ ਦਾਰੂ ਦਿਖਾਉਂਦੇ ਆ। ਆਹ ਦੇਖੋ ਇੱਧਰ ਬਲੂ ਲੇਬਲ ਲੱਗੀ ਹੋਈ ਆ, ਬੋਤਲ ਤਿੰਨ ਸੌ ਛੇ ਯੂਰੋ ਦੀ ਆ। ਬਾਕੀ ਹਿਸਾਬ ਕਿਤਾਬ ਲਾ ਲਓ, ਤੀਹ ਹਜ਼ਾਰ ਦੀ ਬੋਤਲ ਬੈਠ ਗਈ ਮੈਨੂੰ ਲੱਗਦਾ, ਹਨਾ? ਤੀਹ ਤੀਹ ਹਜ਼ਾਰ ਦੀ ਬੋਤਲ ਆ ਆਹ ਵਾਲੀ, ਠੀਕ ਆ, ਇੱਕ ਲੀਟਰ ਦੀ ਆ ਪਰ ਇਹ ਬਲੂ ਲੇਬਲ ਆ। ਨੱਬੇ ਦੀਆਂ ਆ ਪਈ ਆ। ਸੁਭਾਸ਼ ਸ਼੍ਰੀ
ਹੂੰ
ਹਾਂ, ਇੰਡੀਆ ਖੇਲਦੇ ਹੁੰਦੇ ਤੇ ਗੇਮਾਂ।
ਨਿੰਟੈਂਡੋ ਸੱਪ ਵਾਲੀ।
ਹਾਂ,
ਸੱਪ ਵਾਲੇ ਕਿੱਧਰ ਆ?
ਲੋ ਜੀ, ਆਪਣੀ ਬੋਰਡਿੰਗ ਹੋ ਗਈ ਸ਼ੁਰੂ ਤੇ ਹੁਣ ਬਸ ਲਾਈਨ 'ਚ ਲੱਗ ਜਾਣਾ, ਉਸ ਤੋਂ ਬਾਅਦ ਫਿਰ ਬਹਿੰਦੇ ਆ ਜਹਾਜ਼ 'ਚ। ਚਲੋ ਚੱਲਦੇ ਆ ਜੀ ਉਧਰ ਨੂੰ ਫਿਰ। ਲੋ ਜੀ, ਇੱਥੇ ਕਰਦੇ ਆ ਰੈਜ਼ੀਡੈਂਸ਼ੀਅਲ ਕਾਰਡ ਚੈੱਕ। Passport ਦਾ ਫੇਰ ਨਹੀਂ ਇੱਥੇ ਕੋਈ ਮੈਨੂੰ ਲੱਗਦਾ ਚੈੱਕ ਕਰਦਾ। ਲੋ ਜੀ, ਬੋਰਡਿੰਗ ਹੋ ਰਹੀ ਆ। ਲੋ ਜੀ, ਬੋਰਡਿੰਗ ਹੋ ਗਈ ਤੇ ਹੁਣ ਚੱਲਦੇ ਆ ਜਹਾਜ਼ 'ਚ। ਹੌਲੀ ਹੌਲੀ ਮੀਂਹ ਪੈਂਦਾ ਬਾਹਰ। ਉਰੇ ਤੇ ਬੱਸ 'ਚ ਬੈਠ ਕੇ ਜਾਣਾ ਆਪਾਂ ਨੇ। ਨਹੀਂ, ਮੈਂ ਕਹਿੰਦਾ ਬੱਸ, ਹਾਂ ਬੱਸ 'ਚ ਬੈਠਣਾ, ਬੱਸ 'ਚ ਬੈਠ ਕੇ ਜਹਾਜ਼ ਤੱਕ ਜਾਣਾ। ਲਓ ਫਿਰ ਬੱਸ ਤੁਰ ਪਈ। ਫਰਕ ਨਾਲੇ ਲੱਗਦਾ ਥੋੜਾ ਜਿਹਾ ਆਪਣੇ ਵਾਲਾ। ਮੈਂ ਕਹਿੰਦਾ ਉਹ ਉੱਧਰ ਖੜੇ ਆ, ਉਹ ਵਾਲੇ ਰਿਆਨ ਏਅਰਲਾਈਨਸ। ਬਾਕੀ ਤੁਹਾਨੂੰ ਟ੍ਰਿਪ ਦੇ ਐਂਡ ਦੇ ਵਿੱਚ ਦੱਸ ਦਾਂਗੇ ਸਾਰਾ ਕੁਝ। ਆਪਾਂ ਨੇ ਜਿਹੜਾ ਆਰਗੇਨਾਈਜ਼ ਕੀਤਾ, ਆਪੇ ਕਰਿਆ ਸਾਰਾ ਕੁਝ, ਟਿਕਟ ਟੁਕਟ ਦਾ, ਹੋਟਲ ਦਾ ਕਿਵੇਂ ਆ ਵੀ ਤੁਸੀਂ ਆਪ ਕਰ ਸਕਦੇ ਹੋ ਸਾਰਾ। ਸਪੇਨ ਦਾ ਜਿਹੜਾ ਮੇਨ ਸ਼ਹਿਰ ਆ ਬਾਰਸਲੋਨਾ, ਉੱਥੇ ਜਾਣਾ ਹੁਣ ਆਪਾਂ ਨੇ। ਲੋ ਜੀ, ਸਟਾਰਟ ਹੀ ਖੜਾ ਆਪਣੇ ਵਾਲਾ। ਮੌਸਮ ਵੀ ਬੜਾ ਘੈਂਟ ਅੱਜ, ਗਾਹਾਂ ਸਪੇਨ ਚ ਵੀ ਮੀਂਹ ਦੱਸਿਆ ਹੋਇਆ। ਲਓ ਜੀ, ਲਓ ਜੀ, ਜਹਾਜ਼ ਪੂਰਾ ਖੁੱਲਾ ਡੁੱਲਾ ਹੈ, ਛੇ ਛੇ ਵਾਲਾ। ਲਾਸਟ 'ਚ ਆਪਣੀਆਂ ਸੀਟਾਂ। Buongiorno। ਆਪਣੇ ਬੰਦੇ ਜਾਣੀ ਕੋਈ ਨਹੀਂ ਲੱਗਿਆ ਹੈਗਾ। ਲਓ ਜੀ, ਆਪਾਂ ਬੈਠ ਗਏ। ਸੀਟ ਹੈਗੀ ਆ ਆਪਣੀ ਇੱਧਰ ਟਾਕੀ ਵਾਲੀ ਉਹ ਆ, ਸੀਟ ਬੜੀ ਘੈਂਟ ਮਿਲ ਗਈ। ਤੇ ਜਹਾਜ਼ ਤੁਹਾਨੂੰ ਦਿਖਾ ਦਈਏ ਸਾਰਾ, ਕਿਉਂਕਿ ਟਿਕਟ ਹਿਸਾਬ ਜਿਹਦੀ ਉਹ ਆ, ਇਹਦੇ ਕਰਕੇ ਸਕਰੀਨਾਂ ਸਕਰੂਨਾਂ ਹੈ ਨਹੀਂ। ਠੀਕ ਆ, ਤੇ ਏਦਾਂ ਬੈਲਟ ਲਾ ਲੈਣੀ ਆਪਾਂ ਨੇ।
ਨੈਟ ਵੀ ਇਹ 'ਚ ਚੱਲਣਾ,
ਤੇ ਉੱਪਰ ਸਾਰਾ ਕੁਝ ਸਹੀ ਆ ਸਿਸਟਮ, ਪੱਖੇ ਪੁੱਖੇ ਹੁੰਦੇ ਆ ਏਦਾਂ ਆ, ਲਾਈਟਾਂ।
ਕਹਿੰਦਾ ਟੈਬਲੇਟ
ਠੀਕ ਹੈ ਜੀ, ਹੁਣ ਬਸ ਉਡਾਨ ਭਰਨੇ ਵਾਲਾ ਆਪਣਾ ਕੁਝ ਮਿੰਟਾਂ ਦੇ ਵਿੱਚ। ਇੱਧਰ ਬੈਠ ਗਏ ਸਾਰੇ ਆਪਣੇ ਨਾਲ।
ਮੰਮੀ ਨੇ ਉਹ ਇਹਨੂੰ ਚੱਕ ਕੇ ਮੈਂ ਵੀਡੀਓ ਬਣਾ ਕੇ।
ਚਲੋ, ਹੁਣ ਤੱਕ ਤਾਂ ਵਧੀਆ ਰਿਹਾ ਪੂਰਾ, ਜਾਣੀ ਪਾਸਪੋਰਟ ਨਹੀਂ ਚੈੱਕ ਕਰਿਆ। ਰੈਜ਼ੀਡੈਂਸ਼ੀਅਲ ਕਾਰਡ ਜਿਵੇਂ ਆਪਣਾ ਕਾਰ ਤਾਂ ਦਿੰਤੀ ਹੁੰਦੇ ਆ, ਉਹੀ ਚੈੱਕ ਕਰੇ ਆ। ਪਹਿਲੀ ਆਪਣੀ ਜਿਹੜੀ ਉਡਾਨ ਸੀਗੀ ਰੈੱਡ ਪਾਸਪੋਰਟ ਵਾਲੀ, ਉਹ ਚੈੱਕ ਨਹੀਂ ਹੋਇਆ ਕਿਸੇ ਨੇ, ਫੇਰ ਨਹੀਂ ਚੈੱਕ ਕਰਿਆ। ਚਲੋ, ਵਧੀਆ ਰਿਹਾ ਸਿਸਟਮ ਹੁਣ ਤੱਕ ਸਾਰਾ। ਚਲੋ ਦੇਖਦੇ ਹਾਂ ਹੁਣ ਕਿੱਦਾਂ ਰਹਿੰਦੀ ਆ ਫਲਾਈਟ। ਸਮਝ ਲਓ ਆਪਣੀ ਜਿਹੜੀ ਇਹ ਫਲਾਈਟ ਆ ਸਪੇਨ ਤੱਕ, ਉਰੇ ਇਟਲੀ ਬੈਰਗਮੋ ਤੋਂ ਸਾਰੀ ਇੱਕ ਘੰਟਾ ਚਾਲੀ ਕੁ ਮਿੰਟ ਦੀ ਫਲਾਈਟ ਆ। ਕਿਵੇਂ ਰਹਿੰਦੀ ਆ ਸਰਵਿਸ, ਉਹ ਤੁਹਾਨੂੰ ਦੱਸਦੇ ਆ।
It over your head. Bring the strap around your waist, clip at the front, and secure as shown. To inflate the life jacket, pull down sharply on the red toggle. There is a mouthpiece for further inflation or deflation and a light to attract attention. Do not inflate your life jacket until you are at
ਲਓ ਜੀ, ਲਾਈਟਾਂ ਬੁਝ ਗਈਆਂ, ਆਹ ਲਾਈਟਾਂ ਬਲ ਪਈਆਂ।
ਆਪਾਂ ਕਿੰਨੇ ਮੀਟਰ ਉਚਾਈ ਤੇ ਆ ਗਏ। ਇਹ ਥੋੜਾ ਜਿਹਾ ਜਿਵੇਂ ਛੋਟਾ ਆ ਗਿਆ, ਡੋਮੈਸਟਿਕ ਫਲਾਈਟਾਂ ਨਾ, ਉਹਦੇ ਕਰਕੇ ਜਹਾਜ਼ ਵੀ ਛੋਟੇ ਆ ਤੇ ਕੋਸਟਲੀ ਵੀ ਘੱਟ ਆ, ਜਿਵੇਂ ਟਿਕਟ ਦਾ ਵੀ ਆਮ ਪ੍ਰਾਈਸ ਵੀ ਘੱਟ ਆ। ਇਹਦੇ ਵਿੱਚ ਆਏ ਆ ਵੀ ਖਾਣਾ ਦਾਣਾ ਵੀ, ਪਾਣੀ ਪੂਣੀ ਦੇਣਗੇ ਜੇ ਦੇਣਗੇ। ਲਓ ਜੀ, ਹੁਣ ਜਿਹੜੀ ਆਪਣੀ ਫਲਾਈਟ ਆ ਉਹ ਇੱਕ ਘੰਟਾ ਚਾਲੀ ਕੁ ਮਿੰਟ ਦੀ ਫਲਾਈਟ ਆ ਸਾਰੀ। ਲਓ, ਇੰਨੀ ਉਚਾਈ ਤੇ ਆ ਗਏ ਆਪਾਂ ਹੁਣ। ਕੁਝ ਕੁ ਮਿੰਟਾਂ ਦੇ ਬਾਅਦ, ਦੋ ਚਾਰ ਮਿੰਟਾਂ ਦੇ ਬਾਅਦ ਬਸ ਸਿੱਧਾ ਹੋ ਗਿਆ। ਤੇ ਆਹ ਦੇਖੋ, ਧੁੱਪਾਂ ਪੈ ਰਹੀ ਆ ਹਰਾਂ ਦੇ ਉੱਤੇ, ਧੁੱਪਾਂ ਵੀ ਆ, ਥੱਲੇ ਬੱਦਲ ਪਾਈ ਸੀਗੀ। ਆ ਵਿਊ ਦੇਖੋ ਕਿਆ ਘੈਂਟ ਆ ਰਿਹਾ। ਉਹ ਥੱਲੇ ਬੱਦਲ ਜਾਂਦੇ ਦਿਖਦੇ ਆ।
This is instructor no smoking.